ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਹੁਤ ਸੋਹਣੀ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਇਹ ਸਾਰੇ ਸੂਟ ਰੱਖੜੀ ਆਫਰ ਤੇ ਚੱਲ ਰਹੇ ਨੇ ਜੀ। ਬਹੁਤ ਵਧੀਆ ਡਿਸਕਾਊਂਟ ਇਹਨਾਂ ਤੇ ਕੀਤਾ ਹੋਇਆ। ਇਹ ਸਾਰੇ ਸੂਟ ਜਾਮ ਕਾਟਨ ਤੇ ਨੇ। ਬਹੁਤ ਸੋਹਣੇ ਸੂਟ ਨੇ ਜੀ ਜਾਮ ਕਾਟਨ ਤੇ। ਦੇਖੋ, ਸਭ ਤੋਂ ਪਹਿਲਾ ਸੂਟ ਹੈ ਬਲੈਕ ਕਲਰ ਚ, ਜਾਮ ਕਾਟਨ ਹੈ ਜੀ। ਇਹ ਹੈਂਡ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਹੈ ਇਹ ਸਾਰਾ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ। ਬਹੁਤ ਸੋਹਣਾ ਪ੍ਰਿੰਟ ਹੈ, ਉੱਪਰ ਬੂਟੀਆਂ ਬਣੀਆਂ ਹੋਈਆਂ ਨੇ, ਘੇਰਾ ਹੈਵੀ ਲੁੱਕ ਚ ਹੈ ਜੀ। ਇੱਧਰ ਸਾਈਡ ਤੇ ਇਹ ਪੱਟੀ ਦਿੱਤੀ ਹੋਈ ਹੈ, ਆਪਾਂ ਬਾਜੂ ਤੇ ਡਿਜ਼ਾਈਨ ਕਰ ਸਕਦੇ ਹਾਂ, ਬਾਜੂ ਤੇ ਕਰ ਸਕਦੇ ਹਾਂ, ਸਲਵਾਰ ਤੇ ਕਰ ਸਕਦੇ ਹਾਂ। ਇਹਦਾ ਬੈਕ ਸਾਈਡ ਆ ਆ ਗਿਆ ਜੀ, ਇਹ ਘੇਰਾ ਆ ਗਿਆ ਬੈਕ ਸਾਈਡ, ਇਹ ਉੱਪਰਲਾ ਪੀਸ ਆ ਗਿਆ, ਇਹ ਫਰੰਟ ਆ ਗਿਆ ਸਾਰਾ। ਰਿਓਨ ਕਾਟਨ ਦੀ ਸਲਵਾਰ, ਦੁਪੱਟਾ ਬਹੁਤ ਸੋਹਣਾ ਹੈ ਜੀ, ਕਾਟਨ ਮਸਲੀਨ ਦਾ ਦੁਪੱਟਾ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਕਾਟਨ ਮਸਲੀਨ ਚ ਬਹੁਤ ਸੋਹਣਾ ਦੁਪੱਟਾ। ਇੱਕ ਇੱਕ ਹਜ਼ਾਰ ਪੰਜਾਹ ਦਾ ਮਿਲੂਗਾ ਜੀ ਤੁਹਾਨੂੰ। ਅੱਜ ਦੀ ਸਾਰੀ ਵੀਡੀਓ ਹੈ ਜਿਹੜੀ ਇੱਕ ਹਜ਼ਾਰ ਪੰਜਾਹ ਰੇਟ ਹੈ ਸਭ ਦਾ, ਸਾਰੇ ਸੂਟਾਂ ਦਾ ਸੇਮ ਰੇਟ ਹੈ ਜੀ ਇੱਕ ਹਜ਼ਾਰ ਪੰਜਾਹ। ਰੱਖੜੀ ਸਪੈਸ਼ਲ ਆਫਰ ਹੈ ਜੀ। ਇਹ ਦੇਖੋ ਮੈਰੂਨ ਕਲਰ ਆ ਗਿਆ, ਬਹੁਤ ਸੋਹਣਾ। ਇਹ ਫਰੰਟ ਪੂਰਾ ਹੈਵੀ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ, ਬਹੁਤ ਸੋਹਣਾ ਨਲਕੀ ਵਰਕ ਹੈ ਜੀ ਇਹ। ਇਹ ਵਿੱਚ ਸੀਕੁਐਂਸ ਵਰਕ ਹੈ, ਉੱਪਰ ਬੂਟੀਆਂ ਨੇ, ਜਾਮ ਕਾਟਨ। ਬੈਕ ਸਾਈਡ ਵੀ ਸੇਮ ਹੈ ਪ੍ਰਿੰਟ ਘੇਰੇ ਤੇ ਉੱਪਰ ਬੂਟੀਆਂ। ਇਹ ਆ ਗਈ ਜੀ ਰਿਓਨ ਕਾਟਨ ਦੀ ਸਲਵਾਰ। ਇਹ ਆ ਗਿਆ ਜੀ ਦੁਪੱਟਾ, ਬਹੁਤ ਸੋਹਣਾ ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟਿਆਂ ਦੀ। ਕਿੰਨੀ ਪਿਆਰੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ, ਬਹੁਤ ਸੋਹਣੇ ਕਲਰ ਬਣਾਏ ਹੋਏ ਨੇ। ਇੱਕ ਹਜ਼ਾਰ ਪੰਜਾਹ ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਪੂਰਾ ਟੌਪ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ, ਜਾਮ ਕਾਟਨ ਚ ਹੈ। ਇਹਦਾ ਥਰਡ ਕਲਰ ਆ ਗਿਆ ਬੋਟਲ ਗ੍ਰੀਨ।
ਕਿੰਨਾ ਪਿਆਰਾ ਘੇਰਾ ਹੈ। ਇੱਧਰ ਆ ਗਈ ਪੱਟੀ ਸਾਈਡ ਤੇ, ਪੱਟੀ ਦਿਖਾਓ, ਇੱਧਰ ਪੱਟੀ ਆ ਗਈ, ਬੈਕ ਸਾਈਡ ਵੀ ਪੱਟੀ। ਇਹ ਆਪਾਂ ਕਿਤੇ ਵੀ ਡਿਜ਼ਾਈਨ ਕਰ ਸਕਦੇ ਹਾਂ। ਇਹ ਆ ਗਈ ਜੀ ਸਲਵਾਰ, ਇਹ ਆ ਗਿਆ ਦੁਪੱਟਾ। ਕਿੰਨਾ ਸੋਹਣਾ ਦੁਪੱਟਾ, ਪੂਰਾ ਢਾਈ ਮੀਟਰ ਕਾਟਨ ਮਸਲੀਨ, ਬਹੁਤ ਸੋਹਣਾ ਦੁਪੱਟਾ ਹੈ ਜੀ, ਦੇਖੋ ਲੁੱਕ। ਨੈਕਸਟ ਆ ਗਿਆ ਜਾਮ ਕਾਟਨ ਦਾ ਜੀ, ਇਹ ਵੀ ਇੱਕ ਹਜ਼ਾਰ ਪੰਜਾਹ ਰੁਪਏ ਵਿੱਚ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿੰਨੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਬਾਹਰ ਅੰਦਰ ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ ਜੀ ਤੁਸੀਂ, ਬਹੁਤ ਸੋਹਣੇ ਸੂਟ ਨੇ। ਇਹ ਹੈਂਡ ਵਰਕ ਆ ਗਿਆ ਸਾਰਾ, ਪਲਸ ਵਰਕ ਹੈ, ਨੋਟ ਸਟਿਚ ਹੈ, ਇਹ ਹਾਈਲਾਈਟ ਕੀਤਾ ਹੋਇਆ ਪ੍ਰਿੰਟ, ਇਹ ਨੋਟ ਸਟਿਚ ਕੀਤਾ ਹੋਇਆ ਜੀ। ਨੀਚੇ ਘੇਰੇ ਤੇ ਵੇਲ ਆ ਗਈ ਬਹੁਤ ਸੋਹਣੀ। ਆ ਉੱਪਰ ਨੈਕ ਤੇ ਆ ਜੂਗੀ ਇਹਦੀ ਡਿਜ਼ਾਈਨਿੰਗ। ਇੱਧਰ ਆ ਗਈਆਂ ਬਾਜੂ, ਆ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ ਸਾਰੀ। ਇਹਦਾ ਬੈਕ ਸਾਈਡ ਵੀ ਸੇਮ ਹੀ ਹੈ, ਦੇਖੋ ਆ ਛੋਟੀ ਛੋਟੀ ਪੇਂਟਿੰਗ ਕੀਤੀ ਹੋਈ ਹੈ ਬਾਜੂ ਦੇ ਨਾਲ ਦੀ। ਇਹ ਆ ਗਈ ਰਿਓਨ ਕਾਟਨ ਦੀ ਸਲਵਾਰ, ਕਾਟਨ ਮਸਲੀਨ ਦਾ ਦੁਪੱਟਾ ਬਹੁਤ ਸੋਹਣਾ, ਦੇਖੋ ਕਾਟਨ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ ਜੀ। ਦੇਖੋ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਹੈ। ਇਹ ਜਾਮ ਕਾਟਨ ਦੇ ਸੀ ਜੀ ਸਾਰੇ ਸੂਟ। ਇਹ ਅੱਗੇ ਆ ਗਿਆ rayon cotton, pure rayon cotton ਹੈ ਜੀ। ਇਹ ਉਹ ਵਾਲੀ ਰਿਓਨ ਨਹੀਂ ਹੈਗੀ ਜਿਹੜੀ ਧੋਤੇ ਤੋਂ ਸ਼ਰਿੰਕ ਹੋ ਜਾਂਦੀ ਹੈ ਜਾਂ ਲੱਫ ਜਾਂਦੀ ਹੈ, ਉਹ ਵਾਲੀ ਰਿਓਨ ਨਹੀਂ ਹੈਗੀ। ਜਿਵੇਂ ਦਾ ਸੂਟ ਸਟਿਚ ਕਰਤਾ ਬਸ ਉੱਥੇ ਹੀ ਖੜਨਾ ਇਹ ਕੱਪੜੇ ਨੇ। ਇਹ ਘੇਰੇ ਤੇ ਇਹ ਪੈਚ ਵਰਕ ਕੀਤਾ ਹੋਇਆ ਜੀ, ਚੇਨ ਸਟਿਚ ਹੈ, ਬਹੁਤ ਸੋਹਣਾ ਪੱਟੀ, ਇਹ ਸਾਰਾ ਸੀਕੁਐਂਸ ਵਰਕ ਹੈ। ਇਹ ਬਰੀਕ ਬਰੀਕ ਸ਼ਾਇਦ ਦਿਖ ਰਿਹਾ ਹੋਊਗਾ ਵੀਡੀਓ 'ਚ। ਇਹ ਟਾਈ ਪੱਟੀ ਆ ਗਈ ਉੱਪਰ। ਰਿਓਨ ਕਾਟਨ ਦੀ ਇਹ ਸਲਵਾਰ ਹੈ ਪ੍ਰਿੰਟ, ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣੀ ਸਲਵਾਰ ਹੈ ਜੀ। ਦੇਖੋ ਰਿਓਨ ਕਾਟਨ ਹੈ, ਫੁੱਲ ਪਿਓਰ ਰਿਓਨ ਕਾਟਨ ਹੈ ਜੀ ਇਹ। ਦੁਪੱਟਾ ਫੁੱਲ ਪਿਓਰ, ਢਾਈ ਮੀਟਰ ਦਾ ਪੂਰਾ ਫੁੱਲ ਪਿਓਰ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ।
ਇਹਦਾ ਨੈਕਸਟ ਆ ਗਿਆ ਕਾਫੀ ਜਿਹਾ ਸ਼ੇਡ ਹੈ ਜੀ, ਇਹ ਬਹੁਤ ਸੋਹਣਾ। ਇਹ ਰੱਖੜੀ ਆਫਰ ਚੱਲ ਰਹੀ ਹੈ ਜੀ, ਬਹੁਤ ਵਧੀਆ ਡਿਸਕਾਊਂਟ ਹੈ ਸਾਰੇ ਸੂਟਾਂ ਤੇ, ਰੀਜ਼ਨੇਬਲ ਪ੍ਰਾਈਸ 'ਚ ਨੇ ਇਹ ਸਾਰੇ ਸੂਟ। ਘੇਰੇ ਤੇ ਵਰਕ ਦੇਖੋ ਕਿੰਨਾ ਪਿਆਰਾ, ਇਹ ਸੈਂਟਰ 'ਚ ਹੈ ਜੀ ਵਰਕ। ਜਿੰਨਾ ਮਰਜ਼ੀ ਹੈਲਦੀ ਤੋਂ ਹੈਲਦੀ ਲੇਡੀ ਆਰਾਮ ਨਾਲ ਆਪਣਾ ਸੂਟ ਤਿਆਰ ਕਰਵਾ ਸਕਦੇ ਨੇ। ਇਹ ਟਾਈ ਪੱਟੀ ਆ ਗਈ ਨੈਕ ਤੇ। ਇਹ ਆ ਗਈ ਜੀ ਸਲਵਾਰ, ਬਹੁਤ ਸੋਹਣੀ, ਫੁੱਲ ਪਿਓਰ ਦੁਪੱਟਾ, ਫੁੱਲ ਪਿਓਰ ਦੁਪੱਟਾ। ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਨੈਕਸਟ ਆ ਗਿਆ, ਇਹ ਔਰਗੈਂਜ਼ਾ ਦਾ ਸੂਟ ਹੈ ਜੀ, ਬਹੁਤ ਸੋਹਣਾ। ਵੈਸੇ ਇਹ ਬਾਰਾਂ ਸੌ ਦਾ ਸੂਟ ਸੀ ਜੀ, ਇਹ ਸਿੰਗਲ ਪੀਸ ਰਹਿ ਗਿਆ, ਇਸ ਕਰਕੇ ਇਹਨੂੰ ਵਿੱਚ ਹੀ ਇੱਕ ਹਜ਼ਾਰ ਪੰਜਾਹ ਦਾ ਅਸੀਂ ਦੇ ਰਹੇ ਹਾਂ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਆਹ ਸਾਰਾ ਡਿਜ਼ਾਈਨ ਕੀਤਾ ਹੋਇਆ ਸੀਕੁਐਂਸ ਨਾਲ। ਦੇਖੋ ਸੂਟ ਦੀ ਲੁੱਕ, ਘੇਰੇ ਤੇ ਵਰਕ। ਇਹ ਆ ਗਿਆ ਬਨਾਰਸੀ ਪੱਟੀ, ਬਹੁਤ ਸੋਹਣੀ ਹੈ ਇਹ ਪੱਟੀ ਲੱਗੀ ਹੋਈ। ਰਿਓਨ ਕਾਟਨ ਦੀ ਸਲਵਾਰ ਹੈ। ਇਹ ਆ ਗਿਆ ਜੀ ਦੁਪੱਟਾ, ਫੋਰ ਸਾਈਡ ਗੋਟਾ ਲੱਗਿਆ ਹੋਇਆ, ਬਹੁਤ ਸੋਹਣਾ ਹੈ ਜੀ ਦੁਪੱਟਾ, ਢਾਈ ਮੀਟਰ ਪੂਰਾ, pure cotton, sorry pure pure ਦਾ ਦੁਪੱਟਾ ਹੈ ਜੀ ਇਹ, ਢਾਈ ਮੀਟਰ ਪੂਰਾ। ਇਹਦੀ ਬੈਕ ਸਾਈਡ ਵੀ ਸੇਮ ਹੀ ਹੈ, ਦੇਖੋ ਡਿਜ਼ਾਈਨਿੰਗ ਆ ਦੇਖੋ, ਵਰਕ ਨਹੀਂ ਹੈਗਾ ਬੈਕ ਸਾਈਡ ਤੇ, ਬਸ ਡਿਜ਼ਾਈਨਿੰਗ ਹੀ ਹੈ ਖਾਲੀ। ਫਰੰਟ ਆ ਗਿਆ ਵਰਕ। ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਜੀ ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਇਹ ਸਾਰੇ ਸੂਟ ਇੱਕ ਹਜ਼ਾਰ ਪੰਜਾਹ ਦੀ ਰੇਂਜ ਤੱਕ ਨੇ ਜੀ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲਿਓ। ਘਰੇ ਬੈਠੇ ਬਿਠਾਏ ਤੁਸੀਂ ਇਹ ਇਹਨਾਂ 'ਚੋਂ ਕੋਈ ਵੀ ਸੂਟ ਮੰਗਵਾ ਸਕਦੇ ਹੋ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਵਿੱਚ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। Thank you, ਸਤਿ ਸ਼੍ਰੀ ਅਕਾਲ।